ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਨਰੇ 84 ਦਾ ਧੱਲੂ ਪਾਰਾ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਇਹ ਆਫਾਨ ਗੁਰਦੁਆਰਾ ਵਰਕਸ਼ਾਪ ਦੇ ਪ੍ਰਕਾਸ਼ ਹਿੱਧਾ ਨਗਰ ਸੰਗਰਾਵਾ ਤਾਸੀਲ ਬਟਾਲਾ ਜ਼ਿਲ੍ਹਾ ਗੁਰਦਾਪੁਰ ਵਿਖੇ ਇਹ ਉਤਾਰਿਆ ਜਾ ਰਿਹਾ ਹੈ ਅਤੇ ਸੋਚੇ ਸ਼ਹੀਦਾਂ ਦੇ ਹਰ ਸਾਲ ਯਾਦ ਵਜੋਂ ਸਾਲਾਨਾ ਇਹ ਕਲੂਪੜਾ ਦੇਵਕ ਵੱਡੇ ਪੱਧਰ ਤੇ ਇਥੇ ਮਨਾਇਆ ਜਾਂਦਾ ਹੈ 2 ਜੂਨ ਨੂੰ ਅਖੰਡ ਪਾਠ ਰੰਭ ਕੀਤੇ ਸੀ ਅੱਜ 4 ਜੂਨ ਨੂੰ ਭੋਗ ਪਾਏ ਨੇ ਦੁਬਾਰਾ ਫਿਰ ਕੀ ਅਖੰਡ ਪਾਠ ਰੰਭ ਹੋ ਕੇ 6 ਤਰੀਕ ਨੂੰ ਜਿਨ੍ਹਾਂ ਦੇ ਭੋਗ ਪੈਣਗੇ ਤੇ ਕੁੱਲੇ ਪੰਡਾਲ ਵਿੱਚ ਦੀਵਾਨ ਸਜਣਗੇ ਮੈਂ ਸਰਬ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਆਓ ਜਿਹੜੇ ਦਰ ਯਾਦ ਵਿੱਚ ਡੁੱਰ ਕੇ ਉਹਨਾਂ ਦੀਆਂ ਕੀਮਤੀਆਂ ਕੁਰਬਾਨੀਆਂ ਨੂੰ ਯਾਦ ਕਰ ਸਕੀਏ ਜਿਨ੍ਹਾਂ ਨੇ ਧਰਮ ਦੇ ਮਾਣ ਮਰਿਆ ਦਾ ਸ੍ਰੀ ਹਰਿ ਹਾਲ ਤਕ ਸਾਉ ਸ੍ਰੀ ਹਰਮੰਦਰ ਸਾਹਿਬ ਚੱਲੇ ਪੌਮੀ ਸਨਰਖ ਜੀ ਅੰਦਰ ਆਪਣਾ ਵੱਡਾ ਯੋਗਦਾਨ ਪਾਇਆ ਸਾਡਾ ਫਰਜ਼ ਬਣਦਾ ਉਹਨਾਂ ਚਿਹਤਾਂ ਨੂੰ ਰਾਲ ਮਿਲ ਕੇ ਯਾਦ ਕਰਦਿਆਂ ਅਰਦਾ ਦੇ ਫੁੱਲ ਭੇਟ ਕਰੀਏ ਇਸ ਕਰਕੇ 6 ਤਰੀਕ ਦਿਨ ਸ਼ੁੱਕਰਵਾਰ ਨੂੰ ਇਸ ਪਾਵਨ ਪਵਿੱਤਰ ਅਸਥਾਨ ਤੇ ਹੋਮ ਹੋਮਾ ਕੇ ਸੰಹಿತਾ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਉਂ ਨੂੰ 1984 ਦਾ ਤੱਲੂ ਘਾਰਾ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਇਹ ਅਫਾਣ ਗੁਰਦੁਆਰਾ ਗੁਰਸ਼ਾਹ ਤੇ ਪ੍ਰਕਾਸ਼ ਸ਼ਹੀਦਾਂ ਨਗਰ ਸੰਗਰਾਵਾ ਤਹਿਿਲ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਵਿਖੇ ਇਹ ਉਤਾਰਿਆ ਜਾ ਰਿਹਾ ਹੈ ਅਤੇ ਸਮੂਹੇ ਸ਼ਹੀਦਾਂ ਦੀ ਹਰ ਸਾਲ ਯਾਦਵਰੋਂ ਸਾਲਾਨਾ ਇਹ ਕਲੂਪੜਾ ਦੇਵਕ ਵੱਡੇ ਪੱਧਰ ਤੇ ਇਥੇ ਮਨਾਇਆ ਜਾਂਦਾ ਹੈ 2 ਜੂਨ ਨੂੰ ਅਖੰਡ ਪਾਠ ਰੰਭ ਕੀਤੇ ਸੀ ਅੱਜ 4 ਜੂਨ ਨੂੰ ਭੋਗ ਪਾਏ ਨੇ ਦੁਬਾਰਾ ਫਿਰ ਕੀ ਅਖੰਡ ਪਾਠ ਰੰਭ ਹੋ ਕੇ 6 ਤਰੀਕ ਨੂੰ ਜਿਨ੍ਹਾਂ ਦੇ ਭੋਗ ਪੈਣਗੇ ਤੇ ਖੁੱਲੇ ਪੰਡਾਲ ਵਿੱਚ ਦੀਵਾਨ ਫੜਨਗੇ ਮੈਂ ਸਾਰਿਆਂ ਤੋਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਆਓ ਸ਼ਹੀਦਾਂ ਦੀ ਯਾਦ ਵਿੱਚ ਜੁੜ ਕੇ ਉਹਨਾਂ ਦੀਆਂ ਕੀਤਿਆਂ ਕੁਰਬਾਨੀਆਂ ਨੂੰ ਯਾਦ ਕਰ ਸਕੀਏ ਜਿਨ੍ਹਾਂ ਨੇ ਧਰਮ ਦੀ ਮਾਣ ਮਰਿਆ ਦਾ ਸ੍ਰੀ ਅਤਾਲ ਤਨ ਸਾਹਿਬ ਤੇ ਸ੍ਰੀ ਹਰਮੰਦਰ ਸਾਹਿਬ ਚੱਲੇ ਕੌਮੀ ਸੰਘਰਸ਼ ਦੇ ਅੰਦਰ ਆਪਣਾ ਵੱਡਾ ਯੋਗਦਾਨ ਪਾਇਆ ਸਾਡਾ ਫਰਜ਼ ਬਣਦਾ ਉਹਨਾਂ ਸ਼ਹੀਦਾਂ ਨੂੰ ਨਾਲ ਮਿਲ ਕੇ ਯਾਦ ਕਰਦਿਆਂ ਸ਼ਰਧਾ ਦੇ ਫੁੱਲ ਭੇਟ ਕਰੀਏ ਇਸ ਕਰਕੇ 6 ਤਰੀਕ ਦਿਨ ਸ਼ੁੱਕਰਵਾਰ ਨੂੰ ਇਹ ਪਾਵਨ ਕੋਇਤਰਾ ਖਾਨ ਤੇ ਹੁਮੂਮਾ ਕੇ ਸੰਗਤਾਂ ਨੂੰ ਪਹੁੰਚਣ ਦੀ ਬੇਨਤੀ ਕੀਤੀ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ